ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕਾਲਾ ਨਮਕ। ਕਾਲਾ ਨਮਕ ਬਣਾਵਾਂਗੇ ਜੀ ਆਪਾਂ ਮਸਾਲੇ ਵਾਲਾ, ਦਹੀਂ ਲੱਸੀ 'ਚ ਪਾਉਣ ਵਾਸਤੇ। ਫਿਰ ਤੁਸੀਂ ਕਹੋਗੇ ਵੀ ਗਰਮੀ ਤਾਂ ਟੱਪ ਗਈ, ਆਪਾਂ ਸਰਦੀ 'ਚ ਵੀ ਦਹੀਂ ਲੱਸੀ ਪੀਂਦੇ ਹਾਂ ਅਤੇ ਦਹੀਂ ਖਾਂਦੇ ਹਾਂ, ਲੱਸੀ ਪੀਂਦੇ ਹਾਂ, ਫਿਰ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਜਦੋਂ ਆਪਾਂ ਨੂੰ ਗੈਸ ਗੂਸ ਬਣ ਜਾਂਦੀ ਹੈ ਨਾ, ਆਪਾਂ ਇਨੋ ਲੈਂਦੇ, ਇਹ ਇਨੋ ਵਾਲਾ ਕੰਮ ਵੀ ਕਰੂਗਾ। ਇਹ ਬਹੁਤ ਹੀ ਵਧੀਆ ਨਮਕ ਬਣੂਗਾ ਮਸਾਲੇ ਵਾਲਾ ਕਾਲਾ। ਇਹਦੇ ਵਾਸਤੇ ਆਪਾਂ ਜੀ ਆਹ ਲਿਆ ਕਾਲਾ ਨਮਕ, ਇਹ ਹੈ ਆਪਣਾ 100 ਗ੍ਰਾਮ। ਆਹ ਆਪਣਾ ਚਿੱਟਾ ਨਮਕ ਹੈ, ਆਹ ਆਪਣਾ ਚਿੱਟਾ ਨਮਕ ਹੈ ਜਿਹੜਾ ਆਪਾਂ ਘਰੇ ਰੋਜ਼ ਵਰਤਦੇ ਹਾਂ, ਉਹ ਨਮਕ ਆਪਣਾ। ਇੱਧਰ ਜੀ ਆਪਾਂ ਆਹ ਮਰੂਆ ਲਿਆ, ਅਸੀਂ ਤਾਂ ਇਹਨੂੰ ਮਰੂਆ ਬੋਲਦੇ, ਮੈਂ ਤੁਹਾਨੂੰ ਹਰੇ ਪੱਤੇ ਵੀ ਵਿਖਾਈ ਜਾਂਦੀ ਹਾਂ। ਇਹ ਅਸੀਂ ਨਾ ਛਾਵੇਂ ਸੁਕਾਏ ਆ ਪੱਤੇ, ਇਹ ਹਰਾ, ਅਸੀਂ ਤਾਂ ਇਹਨੂੰ ਮਰੂਆ ਬੋਲਦੇ ਹਾਂ, ਤੁਸੀਂ ਪਤਾ ਨਹੀਂ ਕੀ ਬੋਲਦੇ ਹੋਵੋਗੇ। ਇਹ ਇਹਦੇ ਪੱਤੇ ਸੁਕਾਏ ਵੇ ਆ। ਇੱਧਰ ਜੀ ਆਪਾਂ ਪੁਦੀਨਾ ਲਿਆ, ਇਹ ਪੂਦਨੇ ਦਾ ਪੌਦਾ ਛੋਟਾ ਜਿਹਾ, ਪੱਤੀਆਂ ਡੰਡੀਆਂ ਹਰੀਆਂ ਰੱਖੀਆਂ ਮੈਂ ਵੀ ਪਤਾ ਲੱਗ ਜਾਂਦਾ ਵੀ ਕੀ ਬੋਲਦੇ ਆ। ਅਸੀਂ ਪੂਦਨਾ ਬੋਲਦੇ ਹਾਂ ਇਹਨੂੰ। ਇਹਦੀਆਂ ਵੀ ਪੱਤੀਆਂ ਛਾਵੇਂ ਸੁਕਾਈਆਂ, ਧੁੱਪੇ ਨਾ ਸੁਕਾਇਓ। ਇੱਧਰ ਜੀ ਆਪਾਂ ਅਜਵਾਇਣ ਲਈ ਆ, ਇਹ ਲਈ ਆਪਾਂ 3 ਚਮਚ। ਇੱਧਰ ਆਪਾਂ ਜੀਰਾ ਲਿਆ, ਇਹ ਵੀ 3 ਚਮਚ ਲਿਆ, ਆਹੀ ਚਮਚ ਜਿਹੜਾ ਆਪਾਂ ਰੋਜ਼ ਵਰਤਦੇ ਹਾਂ। ਅਤੇ ਆਹ ਲਿਆ ਜੀ ਆਪਾਂ ਕਾਲੀਆਂ ਮਿਰਚਾਂ, ਮੈਂ ਸਾਬਤੀਆਂ ਵੀ ਲੈ ਸਕਦੇ ਹੋ, ਮੇਰੇ ਕੋਲ ਪੀਸੀਆਂ ਸੀਗੀਆਂ ਅਤੇ ਮੈਂ ਉਹੀ ਲੈ ਲਈਆਂ। ਹੁਣ ਜੀ ਆਪਾਂ ਜਮੈਣ ਨੂੰ ਅਤੇ ਜੀਰੇ ਨੂੰ ਨਾ ਡਰਾਈ ਰੋਸਟ ਕਰਾਂਗੇ। ਇੱਧਰ ਆਪਾਂ ਪੈਨ ਰੱਖ ਲਿਆ, ਇਹ 'ਚ ਪਾ ਲਾਂਗੇ ਜੀਰਾ। ਜੀਰਾ ਅਤੇ ਜਮੈਣ ਆਪਣਾ ਰੋਸਟ ਹੋ ਗਿਆ ਜੀ, ਅਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲਾਂਗੇ। ਇਹ ਜੀਰਾ ਅਤੇ ਜਮੈਣ ਆਪਾਂ ਪਲੇਟ 'ਚ ਕੱਢ ਲਏ ਆ। ਹੁਣ ਆਪਾਂ ਆਹ ਪੂਦਨਾ ਅਤੇ ਮਰੂਆ ਜਿਹੜਾ ਇਹ ਵਿੱਚ ਥੋੜ੍ਹਾ ਥੋੜ੍ਹਾ ਸੇਕ ਜਿਹਾ ਲਵਾਵਾਂਗੇ ਆਪਾਂ ਇਹਨਾਂ ਨੂੰ। ਵੈਸੇ ਤਾਂ ਸੁੱਕਿਆ ਹੀ ਹੈਗਾ ਅਤੇ ਫਿਰ ਵੀ ਨਮੀ ਤਾਂ ਵਿੱਚ ਰਹੀ ਜਾਂਦੀ ਹੈ ਇਹਨਾਂ ਦੇ। ਅਤੇ ਜਿਹੜਾ ਮਰੂਆ ਨਾ, ਇਹਦੀ ਚਟਨੀ ਵੀ ਬਹੁਤ ਹੀ ਟੇਸਟੀ ਬਣਦੀ ਹੈ ਅਤੇ ਬਹੁਤ ਸੋਹਣੀ ਸਮੈਲ ਆਈ ਜਾਂਦੀ ਹੈ ਹੁਣ ਸਾਨੂੰ। ਹਾਂਜੀ, ਗੈਸ ਬੰਦ ਕਰ ਦਿੰਦੇ ਹਾਂ। ਇਹ ਪੈਨ ਆਪਣਾ ਗਰਮ ਆ, ਇਸੇ ਦੇ ਵਿੱਚ ਹੀ ਇਹਨੇ ਵਧੀਆ ਰੋਸਟ ਹੋ ਜਾਣਾ ਇਹਨਾਂ ਪੱਤਿਆਂ ਨੇ। ਜੀਰਾ ਅਤੇ ਜਮੈਣ ਜੇ ਆਪਣੇ ਠੰਡੇ ਹੋ ਗਏ, ਇਹ ਆਪਾਂ ਹੁਣ ਮਿਕਸੀ ਜੱਗ 'ਚ ਪਾ ਲਾਂਗੇ। ਅਤੇ ਹੁਣ ਆਪਾਂ ਜਿਹੜੇ ਪੂਦਨੇ ਦੇ ਅਤੇ ਮਰੂਗੇ ਦੇ ਪੱਤੇ ਉਹ ਵੀ ਇਹਦੇ ਵਿੱਚ ਪਾ ਲਾਂਗੇ ਆਪਾਂ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਾਂਗੇ, ਬਾਅਦ 'ਚ ਆਪਾਂ ਨਮਕ ਅਤੇ ਕਾਲੀਆਂ ਮਿਰਚਾਂ ਵੀ ਪਾਵਾਂਗੇ। ਆਪਣੀ ਜਮੈਣ ਅਤੇ ਪੂਦਨਾ ਅਤੇ ਜੀਰਾ ਅਤੇ ਮਰੂਗਾ ਪੀਸਿਆ ਗਿਆ, ਹੁਣ ਆਪਾਂ ਇਹਦੇ ਵਿੱਚ ਆਹ ਨਮਕ ਪਾ ਦਿਆਂਗੇ। ਇੱਧਰ ਆਪਾਂ ਕਾਲਾ ਨਮਕ ਵੀ ਪਾ ਦੇ, ਕਾਲਾ ਨਮਕ ਤਾਂ ਬਹੁਤ ਜ਼ਰੂਰੀ ਆ, ਆਪਾਂ ਇਹੀ ਬਣਾਉਣਾ ਹੈ ਨਾ ਕਾਲਾ ਨਮਕ ਹੀ। ਆਹ ਕਾਲੀਆਂ ਮਿਰਚਾਂ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਫੇਰ ਗ੍ਰਾਈਂਡ ਕਰ ਦਿੰਦੇ।
ਹਾਂਜੀ, ਆਪਾਂ ਸਾਰਾ ਨਮਕ ਮਸਾਲੇ ਪੀਸ ਲਏ ਤੇ ਦੇਖੋ ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਕੋਈ ਵਿੱਚ ਪੱਤਾ ਰਹਿ ਗਿਆ ਨਾ ਪੂਦਨੇ ਦਾ ਜਾਂ ਮੁਰਗੇ ਦਾ, ਤੇ ਉਹ ਆਪਾਂ ਨਿਕਲ ਜੂਗਾ। ਇਹ ਛਾਣ ਦਿਆਂਗੇ ਹੁਣ ਆਪਾਂ। ਲਓ ਜੀ, ਆਪਾਂ ਛਾਣ ਲਿਆ ਤੇ ਵਿੱਚੋਂ ਥੋੜਾ ਘਣੇ ਫੂਸ ਜਿਹਾ ਨਿਕਲਿਆ ਤੇ ਵਧੀਆ ਆਪਣਾ ਨਮਕ ਮਸਾਲਾ ਹੋ ਗਿਆ ਤਿਆਰ ਕਾਲਾ ਨਮਕ ਵਾਲਾ। ਤੇ ਹੁਣ ਆਪਾਂ ਇਹਨੂੰ ਪਾਉਣੇ ਆ ਜੀ ਬੌਲ ਦੇ ਵਿੱਚ, ਵੱਡੇ ਬੌਲ 'ਚ ਕੱਢ ਲੈਂਦੇ। ਹਾਂਜੀ, ਵਿੱਚੋਂ ਆਪਾਂ ਪੂਦਨਾ ਤੇ ਮਰੂਗਾ ਤੇ ਆਪਣੇ ਕਾਲੇ ਨਮਕ ਦਾ ਮਸਾਲੇ, ਕਾਲਾ ਨਮਕ ਮਸਾਲੇਦਾਰ ਹੋ ਗਿਆ ਜੀ ਆਪਣਾ ਤਿਆਰ। ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਬਹੁਤ ਵਧੀਆ ਬਣਦਾ ਕਾਲਾ ਨਮਕ ਮਸਾਲਾ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।